ਪਰਮਾਤਮਾ ਨੇ ਇੱਕ ਪਰਮਾਰਥ ਦੇ ਮਾਰਗ ਨੂੰ ਸੱਤ ਤੇ ਸੱਚ ਦੇ ਰੂਪ ਵਿੱਚ ਇੱਕ ਸੱਚੀ ਪ੍ਰਕਿਰਿਆ ਦੇ ਵਿੱਚ ਚਲਾਉਣ ਵਾਸਤੇ, ਇੱਕ ਨਵਾਂ ਮਾਰਗ ਦੇਣ ਵਾਸਤੇ ਭਗਤ ਭਗਵਾਨ ਦੀ ਮਰਜ਼ਾਦਾ ਨੂੰ ਕਠਨ ਕੀਤਾ। ਭਗਵਾਨ ਉਦੋਂ ਮਾਤ ਲੋਕ ਵਿੱਚ ਆਪਣਾ ਪ੍ਰਗਟਾਵਾ ਕਰਦੇ ਨੇ ਜਦੋਂ ਭਗਵਾਨ ਨੇ ਆ ਕੇ ਆਪਣੇ ਆਪ ਭਗਤਾਂ ਦੇ ਲੈਣੇ ਦੇਣੇ ਮੁਖਾਤਬ ਕਰਨੇ। ਪਰਮੇਸ਼ਵਰ ਨੇ ਭਗਤਾਂ ਦੇ ਲੈਣੇ ਦੇਣੇ ਮੁਖਾਤਬ ਕੀਤੇ। ਪਰਮਾਤਮਾ ਨੇ ਆਪਣੇ ਉਸ ਅਗੰਮੇ ਰੂਪ ਦੀ ਉਜਿਆਰਤਾ ਕੀਤੀ ਜਿੱਥੇ ਕਦੀ ਕਿਸੇ ਸੰਸਾਰੀ ਜੀਵ ਦੀ ਸੋਚ ਜਾ ਸਕਦੀ ਨਹੀਂ ਸੀ। ਹਜੂਰ ਸ਼ਹਿਨਸ਼ਾਹ ਜੀ ਨੇ ਸਰਬ ਮਾਨਵ ਜਾਤੀ ਵਾਸਤੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਦੇ। ਹਜੂਰ ਸ਼ਹਿਨਸ਼ਾਹ ਜੀ ਦੇ ਆਪਣੇ ਪਵਿੱਤਰ ਰਸਨਾ ਤੋਂ ਆਪ ਅਰਥ ਕੀਤੇ ਨੇ, ਜਿਨ੍ਹਾਂ ਦੇ ਵਿੱਚ ਹੋਰ ਕੋਈ ਦੂਸਰੀ ਗੱਲ ਕਦੀ ਆ ਸਕਦੀ ਹੀ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਅਰਥ ਕੀਤਾ। ਸੋ ਪਰਮਾਤਮਾ ਹੰਗ ਆਤਮਾ, ਜਿਹੜਾ ਪਰਮਾਤਮਾ ਜੋਤ ਸਰੂਪ ਹੈ, ਨੇਕਲੰਕ ਹੈ। ਜੋਤ ਤੇ ਸ਼ਬਦ ਦੀ ਧਾਰ ਨੂੰ ਨੇਕਲੰਕ ਕਿਹਾ ਗਿਆ। ਉਹੀ ਸਾਰਿਆਂ ਦਾ ਮਹਾਰਾਜ ਅਤੇ ਸਾਰਿਆਂ ਦਾ ਪਾਤਸ਼ਾਹ ਹੈ। ਉਹੀ ਸਾਰਿਆਂ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਹੈ। ਉਹੀ ਸਾਰਿਆਂ ਦੀ ਪਾਲਣਾ ਕਰਨ ਵਾਲਾ ਵਿਸ਼ਨੂੰ ਰੂਪ ਹੋ ਕੇ ਔਰ ਅੰਤ ਤੱਕ ਰਹਿਣ ਵਾਲਾ ਭਗਵਾਨ ਹੈ। ਜੋਤੀ ਜੋਤ ਸਰੂਪ ਹਰ, ਜੋਤੀ ਆਤਮਾ ਜੋਤ ਪਰਮਾਤਮਾ, ਜੋ ਸਰਬ ਆਤਮਾ ਦਾ ਪਰਮਾਤਮਾ ਹੈ ਔਰ ਜੋਤ ਸਰੂਪ ਹੈ। ਸਰੀਰ ਨਹੀਂ, ਤਨ ਨਹੀਂ, ਵਜੂਦ ਨਹੀਂ, ਮਾਟੀ ਖਾਕ ਨਹੀਂ, ਉਸੇ ਨੂੰ ਨੇਕਲੰਕ ਕਿਹਾ ਗਿਆ, ਕਿਸੇ ਇਨਸਾਨ ਨੂੰ ਨੇਕਲੰਕ ਨਹੀਂ ਕਿਹਾ ਗਿਆ। ਹਜੂਰ ਸ਼ਹਿਨਸ਼ਾਹ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਜੋਤੀ ਜੋਤ ਸਰੂਪ ਹਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਆਪ ਆਪਣੇ ਮੁਖਾਰਬਿੰਦ ਤੋਂ ਅਰਥ ਕੀਤੇ ਨੇ। ਸਭ ਤੋਂ ਵੱਡੀ ਗੱਲ ਕਿ ਪਰਮਾਤਮਾ ਨੂੰ ਧਰਤੀ ਉੱਪਰ ਆਉਣ ਦੀ ਜ਼ਰੂਰਤ ਹੀ ਕਿਉਂ ਸੀ?
ਪਰਮਾਤਮਾ ਤੇ ਸਦਾ ਹੀ ਸੁਭਾਏਮਾਨ ਹੈ। ਆਦਿ ਜੁਗਾਦਿ ਸੱਤ ਤੇ ਸੱਚ ਦੀ ਧਾਰ ਹੈ। ਪਰਮਾਤਮਾ ਇੱਕ ਪਰਮਾਤਮਾ ਹੈ ਜੋ ਸੱਤ ਤੇ ਸੱਚ ਦਾ ਰੂਪ ਹੈ। ਇੱਕ ਪਰਮਾਤਮਾ ਹੈ ਜੋ ਹਰ ਹਿਰਦੇ ਵਿੱਚ ਆਪਣਾ ਵਾਸ ਰੱਖਦਾ ਹੈ। ਇੱਕ ਪਰਮਾਤਮਾ ਹੈ ਜੋ ਬ੍ਰਹਮੰਡਾਂ ਖੰਡਾਂ ਦਾ ਰਚੇਤਾ ਬਣਦਾ ਹੈ। ਤੇ ਪਰਮਾਤਮਾ ਨੂੰ ਧਰਤੀ ਉੱਪਰ ਆਉਣ ਦੀ ਜ਼ਰੂਰਤ ਨਹੀਂ ਸੀ। ਪਿਛਲੀਆਂ ਪੇਸ਼ੀਨ ਗੋਈਆਂ ਦੇ ਆਧਾਰ ਤੇ ਪਰਮਾਤਮਾ ਨੂੰ ਮਾਤ ਲੋਕ ਦੇ ਵਿੱਚ ਆਪਣਾ ਅਵਤਰੀਕਰਨ ਕਰਨਾ ਪਿਆ। ਬੇਸ਼ੱਕ ਉਹ ਪੇਸ਼ੀਨ ਗੋਈਆਂ 11ਵੇਂ ਅਵਤਾਰ ਕਸ਼ਯਪ ਜੀ ਦੀਆਂ ਸੀ। ਮਤਸ ਤੇ ਕਸ਼ਯਪ ਦੇ ਲੇਖ ਨੂੰ ਪੂਰਿਆਂ ਕਰਨ ਵਾਸਤੇ, ਜਾਂ ਉਹ ਪੇਸ਼ੀਨ ਗੋਈ ਵੇਦ ਵਿਆਸ ਜੀ ਦੀ ਸੀ ਕਿ ਜਦੋਂ ਉਹ ਪਰਮਾਤਮਾ ਧਰਤੀ ਤੇ ਆਵੇਗਾ, ਉਹ ਸੋਹੰਗ ਦਾ ਜਾਪ ਦੇਵੇਗਾ ਤੇ ਆਪਣੇ ਭਗਤਾਂ ਨੂੰ ਆਪਣੀ ਸੱਚੀ ਸ਼ਰਨ ਦੇਵੇਗਾ। ਸਭ ਤੋਂ ਵੱਡੀ ਗੱਲ ਬਾਵਨ ਜੀ ਨੇ ਕਹੀ, 16ਵੇਂ ਅਵਤਾਰ ਨੇ, ਕਿ ਉਹ ਪਰਮਾਤਮਾ ਧਰਤੀ ਤੇ ਆਵੇਗਾ, ਸਭ ਦੇ ਲੈਣੇ ਦੇਣੇ ਪੂਰੇ ਕਰਕੇ ਇੱਕ ਅਜਿਹੇ ਰੂਪ ਦੇ ਵਿੱਚ ਆਪਣਾ ਪ੍ਰਗਟਾਵਾ ਕਰੇਗਾ ਜਿੱਥੇ ਜੀਵ ਦੀ ਸੋਚ ਖਤਮ ਹੋ ਜਾਵੇਗੀ। ਇਸੇ ਕਰਕੇ ਬਾਵਨ ਜੀ ਨੇ ਇੰਗਲੈਂਡ ਡੋਵਰ ਦੀ ਧਰਤੀ ਤੇ 7 ਕਿਲੋਮੀਟਰ ਅੱਗੇ ਆ ਕੇ ਆਪਣੀ ਰਸਨਾ ਦੇ ਨਾਲ ਪੱਪਾ ਅੱਖਰ ਲਿਖਿਆ ਕਿ ਉਹ ਪਾਰ ਬ੍ਰਹਮ ਪਰਮਾਤਮਾ ਆਵੇਗਾ ਤੇ ਸਭ ਦੇ ਲੈਣੇ ਦੇਣੇ ਮੁਖਾਤਬ ਕਰੇਗਾ। ਉਹ ਪਰਮਾਤਮਾ ਕਿਹੋ ਜਿਹਾ ਹੋਵੇਗਾ? ਉਹ ਪਰਮਾਤਮਾ ਆਪਣੇ ਸਤ ਸਰੂਪ ਨੂੰ ਮਾਤ ਲੋਕ ਵਿੱਚ ਪ੍ਰਗਟ ਤੇ ਪ੍ਰਸਿੱਧ ਕਰਕੇ ਆਪਣੇ ਸੀਸ ਦੇ ਉੱਪਰ ਪੰਚਮੁਖੀ ਤਾਜ ਰੱਖੇਗਾ। ਬੇਸ਼ੱਕ ਪਰਮਾਤਮਾ ਨਿਰਗੁਣ ਹੈ, ਨਿਰੰਕਾਰ ਹੈ, ਜੋਤ ਸਰੂਪ ਹੈ, ਸ਼ਬਦ ਦੀ ਧਾਰ, ਆਦਿ ਜੁਗਾਦਿ ਸੱਤ ਤੇ ਸੱਚ ਹੈ। ਪਰ ਸਰਬਹਰ ਸੰਗਤ ਜੀ, ਜਿੰਨਾ ਚਿਰ ਪਰਮਾਤਮਾ ਆਪਣੇ ਸਰਗੁਣ ਸਤ ਸਰੂਪ ਨੂੰ ਮਾਤ ਲੋਕ ਵਿੱਚ ਮੁਖਾਤਬ ਨਹੀਂ ਕਰਦੇ, ਓਨਾ ਚਿਰ ਕਿਸੇ ਦਾ ਲੈਣਾ ਦੇਣਾ ਦਿੱਤਾ ਜਾ ਸਕਦਾ ਨਹੀਂ ਸੀ। ਇਸੇ ਤਰ੍ਹਾਂ ਹੀ ਅੱਜ ਦਾ ਦਿਹਾੜਾ ਪਹਿਲੀ ਕੱਤਕ, ਹਜੂਰ ਸ਼ਹਿਨਸ਼ਾਹ ਜੀ ਨੇ ਪਹਿਲੀ ਕੱਤਕ ਨੂੰ ਮਾਤ ਲੋਕ ਦੇ ਵਿੱਚ ਮਾਣ ਦੇ ਦਿੱਤਾ। ਪਹਿਲੀ ਕੱਤਕ ਨੂੰ ਹਜੂਰ ਸ਼ਹਿਨਸ਼ਾਹ ਜੀ ਨੇ ਜੇਠੂਵਾਲ Harbhagat ਦਵਾਰ ਦੀ ਬਣਤਰ ਨੂੰ ਮਾਣ ਦੇ ਦਿੱਤਾ। ਪਰਮਾਤਮਾ ਨੇ ਵੰਡ ਰੱਖੀ ਹੀ ਕਿਉਂ?
ਪਹਿਲੀ ਕੱਤਕ 2018 ਬਿਕਰਮੀ ਜੇਠੂਵਾਲ ਦਰਬਾਰ ਵਿੱਚ ਹਜੂਰ ਸ਼ਹਿਨਸ਼ਾਹ ਜੀ ਨੇ ਅੱਜ ਦੇ ਦਿਵਸ ਇਹ ਵਿਹਾਰ ਕਰਾਇਆ। ਹਰ ਮਹੀਨੇ, ਹਰ ਪ੍ਰਵਿਸ਼ਟੇ ਦੀ ਆਪਣੀ ਮਹਾਨਤਾ ਆਪ ਹੁੰਦੀ ਹੈ। ਤੇ ਪਰਮਾਤਮਾ ਨੇ ਤੁਹਾਨੂੰ ਮਾਰਗ ਦਿੱਤਾ ਹੀ ਕਿਉਂ? ਕਿ ਐ ਮੇਰੇ ਗੁਰਮੁਖੋ, ਤੁਹਾਡਾ ਇੱਕ ਰੂਪ ਹੋਣਾ ਚਾਹੀਦਾ ਹੈ, ਤੁਹਾਡਾ ਇਸ਼ਟ ਪੁਰਖ ਅਕਾਲ ਦਾ ਹੋਣਾ ਚਾਹੀਦਾ ਹੈ। ਨਿਰਗੁਣ ਜੋਤ ਪੁਰਖ ਅਕਾਲ ਦਾ ਹੀ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਹੀ। ਜੇ ਸਰੀਰ ਵਿੱਚ ਆਪਣਾ ਪ੍ਰਗਟਾਵਾ ਕਰੇ, ਉਸ ਦਾ ਸਤਿਕਾਰ ਕਰਨਾ, ਜਾਤਾਂ ਪਾਤਾਂ ਦੇ ਆਧਾਰ ਤੇ ਕਿਸੇ ਨਾਲ ਘਿਰਣਾ ਨਹੀਂ ਕਰਨਾ। ਪਰਮਾਤਮਾ ਨੇ ਜਾਤਾਂ ਪਾਤਾਂ ਨਹੀਂ ਬਣਾਈਆਂ, ਪਰਮਾਤਮਾ ਨੇ ਕੋਈ ਬੰਧਨ ਨਹੀਂ ਬਣਾਇਆ, ਕੋਈ ਸ਼ਰ੍ਹਾ ਨਹੀਂ ਬਣਾਈ, ਕੋਈ ਮਜ਼ਹਬ ਨਹੀਂ ਬਣਾਇਆ। ਪਰਮਾਤਮਾ ਲਾ ਸ਼ਰ੍ਹਾ ਹੈ, ਪਰਮਾਤਮਾ ਨੇ ਕੋਈ ਸ਼ਰ੍ਹਾ ਨਹੀਂ ਰੱਖੀ। ਜੇ ਪਰਮਾਤਮਾ ਲਾ ਸ਼ਰ੍ਹਾ ਤੇ ਉਸ ਦਾ ਭਗਤ ਵੀ ਕਦੀ ਕਿਸੇ ਸ਼ਰ੍ਹਾ ਦੇ ਬੰਧਨ ਵਿੱਚ ਹੁੰਦਾ ਹੀ ਨਹੀਂ। ਗੁਰਸਿੱਖ ਹੈ ਕੀ ਹੈ? ਗੁਰਸਿੱਖ ਦਾ ਰੂਪ ਕੀ ਹੈ? ਗੁਰਸਿੱਖ ਦੀ ਪਰਿਭਾਸ਼ਾ ਕੀ ਹੈ? ਗੁਰਸਿੱਖ ਦੀ ਮਰਜ਼ਾਦਾ ਕੀ ਹੈ? ਗੁਰਸਿੱਖ ਜੋ ਆਪਣੇ ਪਰਮਾਤਮਾ ਤੇ ਪੁਰਖ ਅਕਾਲ ਦੇ ਉੱਤੇ ਵਿਸ਼ਵਾਸ ਰੱਖੇ। ਗੁਰਸਿੱਖ ਸੰਸਾਰ ਵੱਲੋਂ ਨਿਮਾਣਾ ਹੋ ਕੇ ਆਪਣੇ ਪਰਮਾਤਮਾ ਦੇ ਦਰ ਘਰ ਦੇ ਵਿੱਚ ਇੱਕ ਸੱਚੀ ਨਮਸਕਾਰ ਕਰੇ। ਸੱਚਾ ਗੁਰਸਿੱਖ ਜਾਂ ਸੱਚਾ ਭਗਤ ਆਪਣੇ ਮਨ ਦੇ ਵਿੱਚ ਹੰਕਾਰ ਨਾ ਰੱਖੇ, ਮਾਣ ਨਾ ਰੱਖੇ, ਕਿਉਂਕਿ ਗੁਰਸਿੱਖ ਦਾ ਮਾਣ ਸਿਰਫ ਪਰਮੇਸ਼ਵਰ ਦੇ ਚਰਨ ਹੁੰਦੇ ਨੇ। ਤੇਰੇ ਚਰਨ ਮੇਰਾ ਮਾਣ, ਨਿਮਾਣਿਆ ਮਾਣ ਆਪ ਰਖਾਇਂਦਾ। ਹੇ ਅਕਾਲ ਪੁਰਖ, ਤੇਰੇ ਚਰਨਾਂ ਦਾ ਓਟ ਆਸਰਾ ਨੇ, ਮੇਰਾ ਮਾਣ ਹੀ ਤੇਰੇ ਚਰਨ ਨੇ। ਸਰਬਹਰ ਸੰਗਤ ਜੀ, ਗੁਰਸਿੱਖ ਨੂੰ ਜਨਮ ਕਦੋਂ ਮਿਲਦਾ ਹੈ ਮਾਤ ਲੋਕ ਵਿੱਚ? ਲੱਖ 84 ਜੂਨੀ ਵਿੱਚੋਂ ਮਾਨਸ ਜਨਮ ਉੱਤਮ ਤੇ ਸ੍ਰੇਸ਼ਟ ਮੰਨਿਆ ਗਿਆ। ਇਸ ਜਨਮ ਦੇ ਵਿੱਚ ਪਰਮੇਸ਼ਵਰ ਆਪਣੀ ਪਹਿਚਾਨ ਦਿੰਦੇ ਨੇ ਕਿ ਉਸ ਮਾਲਕ ਨੇ, ਉਸ ਪਰਮਾਤਮਾ ਬੇਪਹਿਚਾਨ ਨੇ ਤੁਹਾਨੂੰ ਆਪਣੀ ਪਹਿਚਾਨ ਦੇ ਦਿੱਤੀ ਸੰਸਾਰ ਵਿੱਚ ਤੇ ਆਪਣਾ ਨਾਮ ਰੱਖ ਲਿਆ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਬੇਪਹਿਚਾਨਾ। ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਨ? ਮੇਰੇ ਤੋਂ ਬਿਨਾ ਤੁਹਾਡੀ ਸੰਸਾਰ ਦੇ ਵਿੱਚ ਕੋਈ ਪਹਿਚਾਨ ਨਹੀਂ ਕਰ ਸਕਦਾ। ਵੇਖਿਓ ਗੁਰਮੁਖੋ, ਕਦੀ ਜਾਤਾਂ ਪਾਤਾਂ ਦੇ ਵਿੱਚ ਨਾ ਬੱਝ ਜਾਣਾ। ਗੁਰਮੁਖ ਮੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ, ਮਿਲਿਆ ਮੇਲ ਕਮਲਾ ਪਾਤੀ, ਉੱਪਰ ਧਵਲ ਮਾਨ ਰਖਾਇਆ। ਮੇਰੀ ਇੱਕ ਜਾਤ ਹੈ, ਉਹ ਗੁਰਮੁਖ ਜਾਤ ਹੈ, ਇਸ ਤੋਂ ਉੱਪਰ ਮੇਰੀ ਹੋਰ ਕੋਈ ਸੰਸਾਰ ਦੇ ਵਿੱਚ ਮੈਂ ਜਾਤ ਰੱਖੀ ਹੀ ਨਹੀਂ। ਇਸੇ ਤਰ੍ਹਾਂ ਹੀ ਹਜ਼ੂਰ ਸ਼ਹਿਨਸ਼ਾਹ ਜੀ ਨੇ, ਬੇਸ਼ੱਕ ਇਹ ਲੇਖ ਕਾਫੀ ਪਿੱਛੋਂ ਚੱਲ ਰਹੇ ਨੇ, ਅੱਸੂ ਮਹੀਨੇ ਤੋਂ ਚਾਰ ਪੰਜ ਗ੍ਰੰਥਾਂ ਦੇ ਵਿੱਚ ਸਾਰਾ Harbhagat ਦਵਾਰ ਦੀ ਬਣਤਰ ਦਾ ਵੇਰਵਾ ਆਉਂਦਾ ਹੈ।
36 ਜੁਗ ਭਗਤਨ ਵੰਡ, ਹਰਿ ਜੂ ਕਰਦਾ ਆਇਆ। ਆਤਮ ਹੋਏ ਕਦੇ ਨਾ ਰੰਡ, ਜਿਸ ਹਰ ਕੰਤ ਕੰਤੂਲ ਮਨਾਇਆ। ਨਿਰਗੁਣ ਸੁਹਾਏ ਸੁਹਾਗੀ ਛੰਦ, ਸਰਗੁਣ ਟੋਲਾ ਗਾਇਆ।
ਸਰਬ ਹਰ ਸੰਗਤ, ਪਰਮਾਤਮਾ ਆਪੇ ਹੀ ਨਿਰਗੁਣ ਤੇ ਆਪੇ ਹੀ ਸਰਗੁਣ ਦੀ ਤਾਰ ਬਣੀ।
ਕਲਯੁਗ ਅੰਤਮ ਖੇਲ ਕਰੇ ਭਗਵੰਤ, ਭਗਤ ਸਾਚੇ ਲੈ ਵਡਿਆਇਆ। ਲੋਕ ਮਾਤ ਬਣਾਹੇ ਬਣਤ, ਚਾਰੋਂ ਕੁੰਟ ਲਕੀਰ ਖਚਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਭਗਤ ਦਵਾਰਾ ਲੈ ਸੁਹਾਇਆ। ਭਗਤ ਦਵਾਰਾ 36 ਫੁੱਟ।
ਜਿਸ Harbhagat ਦਵਾਰ ਦੇ ਅੰਦਰ ਅਸੀਂ ਬੈਠੇ ਹਾਂ, ਇਹਦੀ ਬਣਤਰ 36 ਫੁੱਟ, ਲੰਬਾਈ, ਚੌੜਾਈ, ਉਚਾਈ 36 ਫੁੱਟ ਹੈ ਤੇ Harbhagat ਦਵਾਰ 36 ਦਿਨਾਂ ਦੇ ਵਿੱਚ ਤਿਆਰ ਕੀਤਾ ਗਿਆ, ਕਿਉਂਕਿ 36 ਯੁੱਗਾਂ ਦੀ ਮੰਗ ਸੀ, 36 ਯੁੱਗਾਂ ਦੀ ਡਿਮਾਂਡ ਸੀ ਕਿ ਹੇ ਅਕਾਲ ਪੁਰਖ, ਜਦੋਂ ਤੁਸੀਂ ਮਾਤ ਲੋਕ ਵਿੱਚ ਆਓ ਤੇ ਸਾਨੂੰ 36 ਯੁੱਗਾਂ ਨੂੰ ਆਪਣੇ ਲੇਖੇ ਲਾ ਲਓ, ਕਿਉਂਕਿ ਪਰਮਾਤਮਾ ਹੀ ਜਾਣਦਾ ਹੋਇਆ। ਪਰਮਾਤਮਾ ਨੇ 36 ਯੁੱਗਾਂ ਦੀ ਪੁਕਾਰ ਨੂੰ ਸੁਣਿਆ ਤੇ 36 ਯੁੱਗਾਂ ਨੂੰ ਲੇਖੇ ਲਾ ਲਿਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਮਾਤ ਲੋਕ ਵਿੱਚ Harbhagat ਦਵਾਰ ਨੂੰ ਮਾਣ ਦੇ ਦਿੱਤਾ। Harbhagat ਦਵਾਰ ਕਿਉਂ ਨਾਮ ਰੱਖਿਆ ਗਿਆ? ਕਿ ਇਹ ਭਗਤਾਂ ਦਾ ਦਵਾਰ ਹੈ, ਇੱਥੇ ਕੋਈ ਜਾਤ ਨਹੀਂ, ਪਾਤ ਨਹੀਂ, ਊਚ ਨਹੀਂ, ਨੀਚ ਨਹੀਂ, ਕੋਈ ਸ਼ਰ੍ਹਾ ਨਹੀਂ, ਇੱਥੇ ਸਭ ਦਾ ਇੱਕੋ ਜਿਹਾ ਮਾਣ ਹੈ। ਚਾਰੇ ਵਰਨਾਂ ਦਾ ਪ੍ਰਤੀਕ ਹੈ, ਇੱਥੇ ਕੋਈ ਸ਼ਰ੍ਹਾ ਰੱਖੀ ਹੀ ਨਹੀਂ।
ਭਗਤ ਦਵਾਰਾ ਬਣੇ ਮਾਤ, ਚਾਰ ਯੁੱਗ ਵਡਿਆਇਂਦਾ। ਸਤਯੁਗ ਸਾਚੀ ਦਿੱਤੀ ਦਾਤ, ਵਸਤ ਅਮੋਲਕ ਝੋਲੀ ਪਾਇਂਦਾ। ਆਪੇ ਵੇਖੇ ਮਾਰੀ ਝਾਤ, ਨੇਤਰ ਨੈਣ ਨੈਣ ਮਟਕਾਇਂਦਾ। ਬੈਠਾ ਰਹੇ ਇਕੀ ਇਕਾਂਤ, ਅਕਲ ਕਲ ਖੇਲ ਕਰਾਇਂਦਾ।
ਪਰਮਾਤਮਾ ਇੱਕ ਇਕੱਲਾ, ਉਹ ਪਰਮਾਤਮਾ ਇੱਕ ਹੈ, ਇੱਕੇ ਇਕੱਲਾ ਏਕਮਕਾਰ। ਉਹ ਪਰਮਾਤਮਾ ਨੇ ਆਪਣੇ ਉਸ ਖੇਲ ਨੂੰ ਮਾਤ ਲੋਕ ਵਿੱਚ ਕਿਸ ਰੂਪ ਵਿੱਚ ਕੀਤਾ?
ਜਨ ਭਗਤਾ ਬਖਸ਼ੇ ਆਪੇ ਦਾਤ, ਦੁੱਖ ਸੁੱਖ ਨਾਲ
ਮਿਲਾਏਂਦਾ। ਨੌ ਖੰਡ ਪ੍ਰਿਥਮੀ ਬਣੇ ਇੱਕ ਪ੍ਰਾਂਤ। ਨੌ ਖੰਡ, ਨਵਾਂ ਖੰਡਾਂ ਨੂੰ ਮਾਣ ਦੇ ਦਿੱਤਾ। ਕੁਲਾ ਖੰਡ, ਭਾਰਤ ਖੰਡ, ਕੇਤਮਾਲ, ਹਰਨ, ਜਮਨ, ਰਮਕ, ਪੱਧਰ, ਨੌਵਾਂ ਖੰਡਾਂ ਨੂੰ ਮਾਣ ਦੇ ਦਿੱਤਾ ਹਜ਼ੂਰ ਸ਼ਹਿਨਸ਼ਾਹ ਜੀ ਨੇ। ਇੱਕੋ ਪ੍ਰਾਂਤ ਬਣੇਗਾ, ਇਸ ਦੀ ਕੋਈ ਦੂਜੀ ਹੱਦ ਨਹੀਂ ਰਹਿ ਜਾਏਗੀ।
ਲੱਖ 84 ਬੰਨੇ ਨਾਥ, ਨਾਤਾ ਵਿਧਾਤਾ ਇੱਕ ਜੁੜਾਏਂਦਾ। ਸੋਹੰਗ ਸ਼ਬਦ ਸੁਣਾਹੇ ਗਾਤ, ਮੰਤਰ ਅੰਤਰ ਆਪ ਸਮਝਾਏਂਦਾ। ਜੋਤੀ ਜੋਤ ਸਰੂਪੀ ਹਰ, ਆਪ ਆਪਣੀ ਕਿਰਪਾ ਕਰ। ਸਾਚ ਦੁਆਰਾ ਸੋਭਾ ਪਾਏਂਦਾ, 36-36 ਫੁੱਟ ਚਾਰ
ਦੀਵਾਰ। ਹਰਿ ਭਗਤ ਦਵਾਰ ਦੀਆਂ ਸਾਰੀਆਂ ਦੀਵਾਰਾਂ 36 ਫੁੱਟ।
ਤ੍ਰੈ ਤ੍ਰੈ ਦਿਸ਼ਾ ਬੰਨੇ ਤਾਰ, ਚੌਥੇ ਰਿਹਾ ਸਮਾਈਆ।
ਤਿੰਨਾਂ ਦੁਆਰਾਂ ਦੇ ਵਿੱਚ ਤਿੰਨ ਤਿੰਨ ਦਰਵਾਜ਼ੇ ਰੱਖ ਦਿੱਤੇ। ਚੌਥੀ ਦਿਸ਼ਾ ਦੱਖਣ ਨੂੰ ਬੰਦ ਕਰ ਦਿੱਤਾ, ਜਿੱਥੇ ਹਜ਼ੂਰ ਸ਼ਹਿਨਸ਼ਾਹ ਜੀ ਦਾ ਸੱਤ ਸਿੰਘਾਸਨ ਸਜਿਆ ਹੈ।
36-36 ਫੁੱਟ ਚਾਰ ਦੁਆਰ, ਨੌ ਨੌ ਵੰਡ ਵੰਡਾਈਆ। ਤ੍ਰੈ ਤ੍ਰੈ ਦਿਸ਼ਾ ਬੰਨੇ ਤਾਰ, ਚੌਥੇ ਰਿਹਾ ਸਮਾਈਆ।
ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰਿ ਭਗਤ ਦਵਾਰ ਦੀ ਬਣਤਰ ਤਿੰਨ ਤਿੰਨ ਦਰਵਾਜ਼ੇ ਰੱਖ ਦਿੱਤੇ, ਨੌ ਦਰਵਾਜ਼ੇ ਰੱਖ ਦਿੱਤੇ। ਹਰਿ ਭਗਤ ਦਵਾਰ ਨੂੰ ਦੱਖਣ ਦਿਸ਼ਾ ਬੰਦ ਕਰ ਦਿੱਤੀ, ਜਿੱਥੇ ਆਪਣਾ ਸੱਤ ਸਿੰਘਾਸਨ ਹਜ਼ੂਰ ਸ਼ਹਿਨਸ਼ਾਹ ਜੀ ਨੇ ਲਗਵਾਇਆ। ਕਿ ਦੱਖਣ ਦਿਸ਼ਾ ਦੇ ਵਿੱਚ ਪਰਮੇਸ਼ਰ ਨੇ ਆਪਣੀ ਅਗੰਮਤਾ ਦੀ ਕਿਰਪਾ ਕਰ ਦਿੱਤੀ। ਹਜ਼ੂਰ ਸ਼ਹਿਨਸ਼ਾਹ ਜੀ ਨੇ 5-4 ਨੂੰ ਮਾਣ ਦੇ ਦਿੱਤਾ। ਪੰਜ ਗੁਰਸਿੱਖ, ਚਾਰ ਬੀਬੀਆਂ ਸੇਵਾ ਤੇ ਹੋਣਗੀਆਂ। 7-4 ਨੂੰ ਕਿ ਦਰਵਾਜ਼ਿਆਂ ਦੀ ਉਚਾਈ 7 ਫੁੱਟ ਤੇ ਚੌੜਾਈ 4 ਫੁੱਟ ਹੋਵੇਗੀ। ਡੇਢ ਡੇਢ ਰੋਸ਼ਨਦਾਨਾਂ ਦੀ ਗਿਣਤੀ ਮਿਣਤੀ ਰੱਖ ਦਿੱਤੀ।
ਹਜ਼ੂਰ ਸ਼ਹਿਨਸ਼ਾਹ ਜੀ ਨੇ ਕਿਰਪਾ ਕਰ ਦਿੱਤੀ। ਤ੍ਰੈ ਤ੍ਰੈ ਦੇਸ ਹਾਰ, ਖੇਲੇ ਖੇਲ ਬੇਪਰਵਾਹੀਆ, 16 16 ਕਰ ਪਿਆਰ, ਸਾਚਾ ਸੋਹਲਾ ਆਪ ਜਣਾਈਆ। ਚਾਰ ਅੰਦਰ ਪਿੱਲਰ ਰੱਖ ਦਿੱਤੇ, ਚੌਂ ਵਰਨਾਂ ਦਾ ਪ੍ਰਤੀਕ ਕਿ ਸਾਰਾ ਹੀ ਇੱਕ ਰੂਪ ਹੈ ਇੱਥੇ। 16 ਬਾਈ 16 ਦੀ ਵੰਡ ਨੂੰ ਰੱਖ ਦਿੱਤਾ। ਸਿੰਘ ਜਗਦੀਸ਼ ਕਰੇ ਪੁਕਾਰ, ਉੱਚੀ ਕੂਕ ਕੂਕ ਸੁਣਾਈਆ। ਮਨ ਜੀਤਾ ਵਾਜਾਰਿਆ ਮਾਰ, ਮਨ ਜੀਤੋ ਮੇਰੇ ਭਾਈਆ। ਹਜ਼ੂਰ ਸ਼ਹਿਨਸ਼ਾਹ ਜੀ ਨੇ ਪੰਜਾਂ ਨੂੰ ਮਾਣ ਦਿੱਤਾ। ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ ਨੂੰ, ਬਾਪੂ ਜੀ ਪਾਲ ਸਿੰਘ ਨੂੰ, ਵੀਰ ਮਨਜੀਤ ਨੂੰ, ਗੁਰਸਿੱਖ ਸਵਰਨ ਸਿੰਘ ਨੂੰ ਤੇ ਗੁਰਸਿੱਖ ਰਾਜਾ ਬਲ, ਜਿਨ੍ਹਾਂ ਨੂੰ ਮਾਣਤਾ ਪਰਮੇਸ਼ਰ ਨੇ। ਪੁਰਖ ਅਬਿਨਾਸ਼ੀ ਸੱਚ ਪਿਆਰ, ਸਾਚਾ ਮਾਰਗ ਲਿਆ ਲਾਈਆ। ਪਰਮੇਸ਼ਰ ਨੇ ਸੰਸਾਰ ਦੇ ਵਿੱਚ ਸੱਚਾ ਮਾਰਗ ਲਾ ਦਿੱਤਾ ਕਿ ਐ ਗੁਰਮੁਖੋ, ਮੈਂ ਸਤਯੁਗ ਦੀ ਨੀਂਹ ਉਸਾਰ ਦਿੱਤੀ ਹੈ। ਸਤਯੁਗ ਦੀ ਨੀਂਹ ਨੂੰ ਉਸਾਰਨ ਵਾਸਤੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਦੋਵਾਂ ਬੱਚਿਆਂ ਦੀ ਸ਼ਹਾਦਤ ਲੈ ਕੇ ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ, ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ ਦੀ ਰਾਖ ਨੂੰ Harbhagat ਦਵਾਰ ਦੀਆਂ ਨੀਹਾਂ ਦੇ ਵਿੱਚ ਪਾ ਕੇ Harbhagat ਦਵਾਰ ਨੂੰ ਮਾਣ ਦੇ ਦਿੱਤਾ। ਪਰਮੇਸ਼ਵਰ ਨੇ ਅਗੰਮਤਾ ਦੀ ਖੇਲ ਕਰਕੇ ਅਗੰਮੇ ਰੂਪ ਵਿੱਚ ਆਪਣੀ ਹਰ ਬਾਣੀ ਦੀ ਰਚਨਾ ਕੀਤੀ। ਪਰਮੇਸ਼ਵਰ ਨੇ ਫਰਮਾਨ ਕੀਤਾ ਕਿ ਗੁਰਸਿੱਖੋ, ਮੇਰਾ ਗੁਰਸਿੱਖ ਚਿੱਟੇ ਬਸਤਰ ਪਹਿਨੇਗਾ। ਕਿਉਂ ਪਹਿਨਾਏ? ਕਿ ਪਰਮਾਤਮਾ ਨੇ ਆਪਣੀ ਅਗੰਮਤਾ ਦੀ ਧਾਰ ਦੇ ਵਿੱਚੋਂ ਸਰਬ ਹਰ ਸੰਗਤ ਨੂੰ ਜਨਮ ਦਿੱਤਾ। ਸਤਯੁਗ ਸਤ ਧਾਰ ਦਾ ਮਾਣ ਦੇ ਦਿੱਤਾ ਕਿ ਐ ਮੇਰੇ ਗੁਰਸਿੱਖੋ, ਤੁਸੀਂ ਸੱਤ ਦੀ ਧਾਰ ਦੇ ਪ੍ਰਤੀਕ ਜੋ, ਤੁਹਾਨੂੰ ਮੈਂ ਸਤਯੁਗ ਦੇ ਵਿੱਚ ਇਹ ਮਾਣ ਦੇ ਦਿੱਤਾ, ਚਿੱਟੇ ਬਸਤਰਾਂ ਨੂੰ ਮਾਣ ਦੇ ਦਿੱਤਾ, ਕਿਉਂਕਿ ਪਰਮੇਸ਼ਰ ਨੇ ਆਪਣੀ ਖੇਲ ਭਾਰਤ ਖੰਡ ਨੂਰ ਬਹਾਨ ਵੱਡ ਮਲਵਾਨ ਦੇ ਵਿੱਚ ਕੀਤੀ। ਸਰਬ ਹਰ ਸੰਗਤ ਜੀ, ਇਸੇ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਨੇ ਹੁਕਮ ਦਿੱਤਾ, ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ ਸ਼ਰਾਬ ਆਂਡਾ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਸੰਗਤ ਨੂੰ ਆਪਣਾ ਨਾਮ ਦਿੱਤਾ ਕਿ ਤੁਸੀਂ ਮੇਰੀ ਹਰ ਸੰਗਤ ਜੋ, ਉਹ ਸਰਬ ਹਰ ਸੰਗਤ ਜੋ ਪਰਮਾਤਮਾ ਨੇ ਬਣਾਈ ਹੋਵੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਕੀਤੀ ਅਤੇ ਆਪਣੀ ਅਗੰਮਤਾ ਦੀ ਉਸ ਖੇਲ ਨੂੰ ਮਾਤ ਲੋਕ ਦੇ ਵਿੱਚ ਅਜਿਹੀ ਸੰਪੂਰਨਤਾ ਦੇ ਰੂਪ ਵਿੱਚ ਦਿੱਤਾ, ਜਿੱਥੇ ਜੀਵ ਦੀ ਸੋਚ ਖਤਮ ਹੋ ਸਕਦੀ ਹੈ। ਸਰਬ ਹਰ ਸੰਗਤ ਜੀ, ਇੰਨੇ ਅਲਫਾਜ਼ ਕਹਿੰਦੀ ਮੈਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਪਾਸੋਂ ਖਿਮਾ ਚਾਹਾਂਗੀ, ਕਿਉਂਕਿ ਹਜ਼ੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਵੇਖਿਓ ਗੁਰਸਿੱਖੋ, ਤੁਸੀਂ ਮਾਰਗ ਕਿਸ ਤੇ ਚੱਲਣਾ ਹੈ। ਤੁਹਾਡਾ ਸੰਸਾਰ ਵਿੱਚ ਨਿਵੇਕਲਾ ਰੂਪ ਹੋਣਾ ਚਾਹੀਦਾ ਹੈ। ਭਗਤ ਬਣਦਾ ਹੀ ਤਾਂ ਹੈ ਜੇ ਪਰਮਾਤਮਾ ਦੀ ਰਹਿਮਤ ਹੋਵੇ। ਭਗਤ ਨੂੰ ਮਾਣ ਹੀ ਤਾਂ ਮਿਲਦਾ ਜੇ ਉਸ ਅਕਾਲ ਪੁਰਖ ਦੀ ਬਖਸ਼ਿਸ਼ ਹੋਵੇ। ਭਗਤ ਸੰਸਾਰ ਦੇ ਵਿੱਚ ਨਿਮਾਣਾ ਹੁੰਦਾ ਹੈ, ਭਗਤ ਦੀ ਆਪਣੀ ਹੋਂਦ ਨਹੀਂ ਹੁੰਦੀ। ਜੇ ਇੱਕ ਸੰਸਾਰ ਦੇ ਵਿੱਚ ਹੋਂਦ ਹੈ ਤੇ ਇੱਕ ਪੁਰਖ ਅਕਾਲ ਦੀ ਹੈ। ਪੁਰਖ ਅਕਾਲ ਨੇ ਸਾਨੂੰ ਮਾਤ ਲੋਕ ਦੇ ਵਿੱਚ ਨਿਮਾਣਿਆਂ ਕੋਝਿਆਂ ਨੂੰ ਆ ਕੇ ਆਪਣੇ ਚਰਨਾਂ ਦੀ ਛੋਹ ਦੇ ਕੇ ਸਾਨੂੰ ਸੰਸਾਰ 'ਚ ਮਾਣ ਦਿੱਤਾ। ਇਸ ਤੋਂ ਵੱਡੀ ਸੰਸਾਰ ਵਿੱਚ ਸਾਡੇ ਲਈ ਹੋਰ ਗੱਲ ਕੋਈ ਹੋ ਸਕਦੀ ਨਹੀਂ। ਜੀਵਦਿਆਂ ਜੱਗ ਜਾਣਾ ਜੀਤ, ਮਰਿਆਂ ਤੋਂ ਬਾਅਦ ਮਰਨ ਦੀ ਲੋੜ ਰਹੇ ਨਾ ਰਾਈਆ। ਆਓ ਉਸ ਪ੍ਰਭੂ ਦਾ ਜੈਕਾਰਾ ਬੋਲੀਏ ਜੋ ਬ੍ਰਹਮੰਡਾਂ ਖੰਡਾਂ ਦਾ ਮਾਲਕ ਹੈ, ਜਿਸ ਨੇ ਇੱਕ ਜੈ ਕਰਾਈ ਹੈ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਕੇਵਲ ਇਸ਼ਟ ਮੰਨਣਾ, ਉਸ ਅਕਾਲ ਪੁਰਖ ਦੀ ਜੈ ਹੁੰਦੀ ਹੈ। ਅਕਾਲ ਪੁਰਖ ਤੋਂ ਬਿਨਾਂ ਸੰਸਾਰ ਵਿੱਚ ਹੋਰ ਕੋਈ ਜੈ ਹੋ ਸਕਦੀ ਨਹੀਂ। ਇਸ ਦੇ ਨਾਲ ਹੀ ਖਿਮਾ ਚਾਹੁੰਦੀ। ਸੋ
ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਅੰਗ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।